ਬਾਈ, ਕੁਰਸੀਆਂ ਤਾਂ ਘੁੰਮਦੀਆਂ ਤੁਸੀਂ ਬਹੁਤ ਵੇਖੀਆਂ ਹੋਣਗੀਆਂ, ਅੱਜ ਪਹਿਲੀ ਵਾਰ ਤੁਹਾਨੂੰ ਸੋਫਾ ਘੁੰਮਦਾ ਵਿਖਾਉਣੇ ਆ ਤੇ ਹੈ ਜਮਾਂ ਹੀ ਇਹ ਫ੍ਰੀ। ਇਹ ਪੈਕ ਦੇ ਨਾਲ ਫ੍ਰੀ ਆ। ਪੈਕ ਇੰਨਾ ਜ਼ਿਆਦਾ ਸਸਤਾ ਤੁਹਾਨੂੰ ਪੂਰੇ ਪੰਜਾਬ ਚੋਂ ਕਿਤੋਂ ਨਹੀਂ ਮਿਲਣਾ। ਕੀ ਕੀ ਆ ਬਾਈ ਇਹਦੇ ਚ?
ਬਈ ਇਹਦੇ ਚ ਇੱਕ ਤਾਂ ਫੁੱਲ ਕੁਸ਼ਨਿੰਗ ਵਾਲੇ ਲਗਜ਼ਰੀ ਬੈੱਡ ਨੇ।
ਆ ਪੂਰਾ ਵਧੀਆ ਕੱਪੜਾ ਕੁਪੜਾ ਲੱਗਿਆ ਹੋਇਆ।
ਹਾਂਜੀ ਹਾਂ, ਇਹਦੇ ਵਿੱਚ 5 ਇੰਚੀ ਉੱਚੇ ਠੰਡੇ ਗਰਮ ਵਾਲੇ ਗੱਦੇ ਨੇ।
ਆ ਗੱਦੇ ਵੀ?
ਜੀ ਹਾਂ, ਇਹਨਾਂ ਦੀ ਵੀ ਗਾਰੰਟੀ ਫੁੱਲ ਹੋਊ। ਤੇ ਇੱਕ ਡਰੈਸਿੰਗ ਟੇਬਲ ਵਾਲੀ ਅਲਮੀਰਾ ਗੀ, ਜੋ ਕਿ ਆਪਾਂ ਕਸਟਮਾਈਜ਼ ਵੀ ਕਰ ਸਕਦੇ ਹਾਂ, ਵੱਡੀ ਅਲਮਾਰੀ ਦੇ ਰਹੇ ਹਾਂ। ਤੇ ਇਹਦੇ ਨਾਲ 9 ਸੀਟਾਂ ਵਾਲਾ ਵੱਡਾ ਸੋਫਾ ਗਾ ਤੇ ਟੇਬਲ ਤੇ ਸ਼ੀਸ਼ਾ ਵੀ ਇਹਦੇ ਨਾਲ ਬਿਲਕੁਲ ਫ੍ਰੀ ਹੈ।
ਆ ਗੱਦੀਆਂ ਹੀ ਵੀ?
ਜੀ ਹਾਂ, ਇਹ ਗੱਦੀਆਂ ਵੀ ਫ੍ਰੀ ਨੇ ਤੇ ਇਹਨੂੰ ਕਸਟਮਾਈਜ਼ ਵੀ ਕਰ ਸਕਦੇ ਹਾਂ, ਜਿਹੇ ਜਿਹੇ ਮਰਜ਼ੀ ਰੰਗ ਦੇ ਵਿੱਚ ਬਣਾ ਲਈਏ। ਤੇ ਇਸ ਸਮਾਨ ਦੀ ਫੁੱਲ ਬਟਾ ਫੁੱਲ ਗਾਰੰਟੀ ਹੋਊ।
ਇੱਕ ਵਾਰ ਫਿਰ ਰੇਟ ਵੀ ਦੱਸ ਦਿਓ ਬਾਈ।
ਬਈ ਇਹ ਸਾਰਾ ਕੰਪਲੀਟ ਸਮਾਨ ਆਪਾਂ ਸਿਰਫ 66,000 ਰੁਪਏ ਦਾ ਦੇ ਰਹੇ ਹਾਂ।
ਜੇ ਕਿਸੇ ਨੇ ਦੂਰ ਮੰਗਵਾਉਣਾ ਹੋਵੇ?
ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ। ਜੇ ਕੋਈ ਬੰਦਾ ਦੂਰ ਦਰਾਜੇ ਬੈਠਾ ਹੈਗਾ, 1000 ਰੁਪਏ ਬੁਕਿੰਗ ਅਮਾਉਂਟ ਪਾਵੇ, ਬਾਕੀ ਦੀ ਪੇਮੈਂਟ ਸਾਰੀ ਘਰੋਂ ਦੇ ਸਕਦਾ। ਜੇ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਪਾਂ ਨੂੰ ਦਿਖਾਊਗਾ, ਆ ਸ਼ਾਨਦਾਰ ਕੁਰਸੀ ਉਹ ਬਿਲਕੁਲ ਗਿਫਟ ਦੇ ਦਾਂਗੇ, free।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਪੈਕ ਖਰੀਦਣਾ ਹੋਊ, ਉਹਨੂੰ ਆ ਕੁਰਸੀ ਬਿਲਕੁਲ ਫ੍ਰੀ।